ਭਾਜੀ, ਉਹ ਫੋਟੋਗ੍ਰਾਫਰ ਢੋਲੀ।
ਆਹ ਦੇਖੋ ਜੇ ਬਾਲ ਤੇ ਨਾਲ ਆਹ ਦੇਖੋ ਸਪਲੈਂਡਰ ਹੈ।
ਢੋਲੀ।
ਜੇ ਕੁਸ਼ਤੀ ਵਧੀਆ ਲੱਗੀ ਤਾਂ ਦੇ ਨਾਂ ਤੇ ਤਾੜੀ ਮਾਰੋ, ਗੁੱਗਾ ਯਾਰ ਪੀਰ ਦੇ ਨਾਂ ਤੇ ਖਿੱਚ ਕੇ ਤਾੜੀ ਮਾਰੋ।
ਉਧਰ ਮਹਿੰਦਰ ਫਰਾਜ਼ ਕਹਿੰਦਾ ਵੀ ਸਭ।
ਮੱਲਾ ਮੱਲ ਬਣ ਜਾ ਜੇ ਮੱਲ ਮਾਰਨੀ ਵੱਡੀ, ਕੌਡੀਓਂ ਹੀਰਾ ਹੋ ਜਾਂਦਾ ਜਿਹੜਾ ਖੇਲਣ ਲੱਗ ਜਾਏ ਕਬੱਡੀ। ਅੱਜ ਅਸੀਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਬਲਾਚੌਰ ਤਹਿਸੀਲ ਚ ਪੈਂਦੇ ਪਿੰਡ ਮਹਿਤਪੁਰ ਦੇ ਵਿੱਚ। ਇਸ ਪਿੰਡ ਦੇ ਵਿੱਚ ਬੜੇ ਲੰਬੇ ਸਮੇਂ ਤੋਂ, ਪੁਰਾਤਨ ਸਮੇਂ ਤੋਂ ਹੀ ਵੱਡੇ ਪੱਧਰ ਉੱਤੇ ਮੇਲਾ ਕਰਾਇਆ ਜਾਂਦਾ ਹੈ। ਅੱਜ ਵੀ ਇਸੇ ਤਰ੍ਹਾਂ ਦਾ ਤਕਰੀਬਨ ਕਹਿ ਲਈਏ ਤਾਂ ਪੰਜਾਬ ਦੇ ਨੰਬਰਾਂ 'ਚੋਂ ਇਹ ਮੇਲਾ ਹੁੰਦਾ ਹੈ, ਜਿੱਥੇ ਕਿ ਅਲਟੋ ਕਾਰ ਦੇ ਉੱਤੇ ਜੱਸਾ ਪੱਟੀ ਦੇ ਨਾਲ ਮਥੁਰਾ ਦੇ ਪਹਿਲਵਾਨ ਦੀ ਕੁਸ਼ਤੀ ਬੰਨੀ ਹੋਈ ਆ। ਉਹਦੇ ਨਾਲ ਹੀ ਵੱਡੀਆਂ ਕੁਸ਼ਤੀਆਂ, ਬੁਲਟ ਮੋਟਰਸਾਈਕਲ ਅਤੇ ਮੋਟਰਸਾਈਕਲਾਂ ਸੋਨੇ ਦੇ ਕੜਿਆਂ ਤੇ ਮੁੱਦੀਆਂ ਤੇ ਵੀ ਹੋਣ ਜਾ ਰਹੀਆਂ ਨੇ। ਤਕਰੀਬਨ ਜੇ ਕਹਿ ਲਈਏ ਪੰਜਾਬ ਦੇ ਨਾਲ ਨਾਲ ਪੂਰੇ ਹਿੰਦੁਸਤਾਨ ਦੇ ਪਹਿਲਵਾਨ ਅੱਜ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵਿੱਚ ਫਸਵੇਂ ਮੁਕਾਬਲੇ ਦੇਖਣ ਨੂੰ ਮਿਲਣਗੇ। ਉਹਦੇ ਨਾਲ ਨਾਲ ਹੀ ਪ੍ਰਬੰਧਕ ਕਮੇਟੀ ਵੱਲੋਂ ਕਮੇਟੀ ਵੱਲੋਂ ਵੀ ਸੁਚੱਜੇ ਪ੍ਰਬੰਧ ਕੀਤੇ ਗਏ ਨੇ, ਦਰਸ਼ਕਾਂ ਦੇ ਦੇਖਣ ਵਾਸਤੇ ਵੀ, ਪਹਿਲਵਾਨਾਂ ਦੇ ਬੈਠਣ ਵਾਸਤੇ ਵੀ। ਆਓ ਇੱਥੇ ਦੀ ਪ੍ਰਬੰਧਕ ਕਮੇਟੀ, ਪਹਿਲਵਾਨਾਂ ਤੇ ਲੋਕਾਂ ਨਾਲ ਗੱਲ ਕਰਕੇ ਜਾਣਦੇ ਹਾਂ ਇਸ ਛਿੰਝ ਮੇਲੇ ਬਾਰੇ।
ਆਪਣੇ ਨਾਮ ਵਗੈਰਾ ਦੱਸ ਦਿਓ, ਕਿਹੜੇ ਅਖਾੜੇ ਤੋਂ ਆ?
ਸਤਿ ਸ਼੍ਰੀ ਅਕਾਲ ਜੀ, ਮੈਂ ਰੂਬਲ ਖੰਨਾ ਤੇ ਮੈਂ ਰੈਸਲਿੰਗ ਕਰਦਾ ਜੀ ਤੇ ਅਖਾੜਾ ਖੰਨਾ ਮੇਰਾ, ਤੇ ਮੈਂ ਕਾਮਨਵੈਲਥ ਚੈਂਪੀਅਨਸ਼ਿਪ ਚੋਂ national champion, Commonwealth championship gold medalist, ਤੇ ਅੱਜ ਮਹਿਤਪੁਰ ਉਹ ਲੱਧਣੀ ਦੰਗਲ ਤੇ ਪਹੁੰਚੇ ਆ ਦੇਖਣ। ਆਪਣੇ ਬਾਈ ਦੁੱਗਲ ਗਰੀਸ ਨੇ ਮਾਨ ਸਨਮਾਨ ਕੀਤਾ ਸੀ ਤੇ ਅੱਜ ਆਪਣਾ ਗਾਣਾ ਰਿਲੀਜ਼ ਹੋ ਰਿਹਾ ਸੀ, ਉਸ ਦੇ ਲਈ ਬਹੁਤ ਹੀ ਵਧੀਆ ਲੱਗ ਰਿਹਾ ਉਰੇ ਪਹੁੰਚ ਕੇ। ਤੇ ਨੌਜਵਾਨ ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਬਹੁਤ ਹੀ ਵਧੀਆ ਉਪਰਾਲਾ ਕੀਤਾ ਪਿੰਡ ਮਹਿਤਪੁਰ ਨੇ। ਤੇ ਅੱਗੇ ਵੀ ਸੰਦੇਸ਼ ਦੇਣਾ ਚਾਹਾਂਗੇ, ਜਿਹੜੇ ਬੰਦੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੁੰਦੇ ਆ ਜਾਂ ਆਪਣੇ ਆਪ ਨੂੰ ਕੁਝ ਬਣਨਾ ਚਾਹੁੰਦੇ ਆ, ਤਾਂ ਪਲੀਜ਼ ਕੋਈ ਗੇਮ ਕਰੋ, ਕੋਈ ਵੀ ਗੇਮ 'ਚ ਅੱਗੇ ਪਹੁੰਚੋ ਵਧੀਆ ਲੈਵਲ ਤੇ।
ਤੇ ਆਪਣੇ ਘਰਦਿਆਂ ਨੂੰ ਪ੍ਰਾਊਡ ਕਰੋ, ਦੇਸ਼ ਨੂੰ ਪ੍ਰਾਊਡ ਕਰੋ। ਤੇ ਅੱਜ ਉਹੀ ਸੇਧ ਲੈ ਕੇ ਇੱਕ ਆਪਾਂ ਇੱਥੋਂ ਮਹਿਤਪੁਰ ਤੋਂ ਜਾਵਾਂਗੇ ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਤੇ ਵਧੀਆ ਆਪਣਾ ਨਸ਼ਿਆਂ ਤੋਂ ਦੂਰ ਰਹੋ ਤੇ ਵਧੀਆ ਗੇਮ ਕਰੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਿਤਪਾਲ ਫਗਵਾੜਾ। ਮੈਂ ਫਗਵਾੜੇ ਸ਼ਹਿਰ 'ਚ ਰਹਿੰਦਾ, ਸਾਡਾ ਪਿੰਡ ਹੈਗਾ ਜਗਤਪੁਰ ਜੱਟਾਂ। ਅਤੇ ਛੋਟੇ ਹੁੰਦੇ ਭਲਵਾਨੀ ਕਰਨ ਪਏ ਮਾਮਾ ਜੀ ਤੋਂ ਦੇਖ ਦੇਖ ਕੇ ਜਿੱਦਾਂ
ਔਰ ਚਾਬੀ ਆਪਣੇ ਉਹਦੇ ਕੋਲ ਹੋ ਜਾਓ ਭਾਜੀ, ਕੋਲ ਹੋ ਜਾਓ। ਵਿਵੇਕ ਦਾ ਹੋ ਗਿਆ ਦੋ ਦਿਨ ਹੋ ਗਿਆ ਬਾਈ ਸੰਜੇ ਗੁੱਜਰ।
ਪਹੁੰਚਿਆ, ਬਾਕੀ ਮਹਾਰਾਜ ਦਾ ਬਹੁਤ ਸ਼ੁਕਰ ਹੈ।
ਤੇ ਹੁਣ ਤੱਕ ਕਿੰਨੇ ਕਦੋਂ ਤੋਂ ਕੁਸ਼ਤੀ ਘੁਲ ਰਹੇ ਆ ਤੇ ਕਿੰਨੇ
ਬਾਈ ਬੇਨਤੀ ਹੈ, ਬਾਕੀ ਦਾ ਹੋ ਜਾਓ ਪਾਸੇ।
ਰੁਮਾਲੀ ਤਾਂ ਛੋਟੇ ਹੁੰਦੇ ਤੋਂ ਲਾਈ ਸੀਗੀ, ਜਿੱਦਾਂ ਮਤਲਬ ਛੋਟੇ ਹੁੰਦੇ ਤੋਂ ਸ਼ੁਰੂ ਕੀਤਾ ਸਾਰਾ ਕੁਛ, ਪਰ ਜੇ ਆਪਾਂ ਕਹੀਏ ਰੈਗੂਲਰ, ਉਹ ਰੈਗੂਲਰ ਤਿੰਨ ਸਾਢੇ ਤਿੰਨ ਚਾਰ ਕੁ ਸਾਲ ਹੋਏ ਆ।
ਅੱਜ ਦੇ ਛਿੰਝ ਮੇਲੇ 'ਚ ਪਹੁੰਚੇ, ਕਿੱਦਾਂ ਦਾ ਰਿਹਾ?
ਬਹੁਤ ਵਧੀਆ ਰਿਹਾ, ਬਹੁਤ ਵਧੀਆ ਛਿੰਝ ਮੇਲਾ ਸੀਗਾ, ਬਹੁਤ ਵਧੀਆ ਇੱਥੇ ਇਕੱਠ ਸੀਗਾ, ਲੋਕਾਂ ਨੇ ਬਹੁਤ ਪਿਆਰ ਦਿੱਤਾ, ਬਹੁਤ ਵਧੀਆ ਸੀਗਾ।
ਇਹ ਅੱਜ ਦੀ ਕੁਸ਼ਤੀ ਕਿੱਦਾਂ ਰਹੀ ਤੁਹਾਡੀ, ਕਿਹਦੇ ਨਾਲ ਸੀ?
ਅੱਜ ਦੀ ਕੁਸ਼ਤੀ 'ਚ ਮੈਂ ਜਿੱਤ ਗਿਆ ਸੀਗਾ, ਉਮੇਸ਼ ਮਥਰਾ ਪਹਿਲਵਾਨ ਨਾਲ ਸੀਗੀ ਕੁਸ਼ਤੀ, ਬਹੁਤ ਵਧੀਆ ਕੁਸ਼ਤੀ।
ਪ੍ਰਾਈਜ਼ ਕੀ ਮਿਲਿਆ?
ਪ੍ਰਾਈਜ਼ ਬੁਲਟ ਮੋਟਰਸਾਈਕਲ ਸੀ ਨਾਲ ਪ੍ਰਾਈਜ਼।
ਤੇ ਹੁਣ ਤੱਕ ਕੀ ਕੀ ਪ੍ਰਾਈਜ਼ ਔਰ ਕਿਹੜੇ ਕਿਹੜੇ ਸਨਮਾਨ ਮਾਨ ਮਿਲ ਚੁੱਕਿਆ?
ਪਰਮਾਤਮਾ ਦੀ ਕਿਰਪਾ ਨਾਲ ਬਹੁਤ ਕੁਛ ਮਿਲਿਆ ਆ ਤੇ ਚਲੋ ਠੀਕ ਆ, ਬਸ ਜਿੱਦਾਂ ਹੀ।
ਇਸ ਕਰਕੇ ਸਾਰੇ ਨੋਟ ਕਰ ਲਓ, ਅੱਗੇ ਵੀ ਤਿੰਨ ਚਾਰ ਸਾਈਕਲਾਂ ਤੇ ਇਹੋ ਗੱਲ ਹੋਈ ਹੈ। ਜੇ ਮੋਟਰ ਮੰਨ ਲਓ ਪੰਜਾਹ ਹਜ਼ਾਰ ਦਾ ਤੇ ਇੱਕ ਨੇ ਤੀਹ ਲੈਣਾ, ਇੱਕ ਨੇ ਵੀਹ ਲੈਣਾ, ਇਸ ਕਰਕੇ ਬਰਾਬਰ ਮੋਟਰਸਾਈਕਲ ਨਹੀਂ ਦੋਨਾਂ ਪਹਿਲਵਾਨਾਂ ਦਾ। ਮੇਰੇ ਵੀਰੇ, ਵਧੀਆ ਗੱਲ ਨਹੀਂ ਲੱਗਦੀ, ਦੇਖੋ ਰੋਜ਼ ਆਪਾਂ ਘੁਲਦੇ ਹਾਂ।
ਉਧਰ ਪਹਿਲਵਾਨ ਜੀ
ਇਸ ਵਾਰ ਅਸੀਂ ਪੰਜ ਇਨਵਰਟਰ, ਇੱਕ ਸੋਨੇ ਦੀ ਮੁੰਦੀ, ਇੱਕ ਵਾਸ਼ਿੰਗ ਮਸ਼ੀਨ ਦੇ ਅੱਜ ਮੇਰਾ ਮੁੰਡਿਆਂ ਨੂੰ ਸੁਨੇਹਾ ਇਹ ਆ ਵੀ ਨਸ਼ਿਆਂ ਤੋਂ ਛੱਡ ਕੇ ਖੇਡਾਂ ਵੱਲ ਧਿਆਨ ਦਿਓ, ਗੇਮ ਖੇਡੋ ਜਿਹੜੀ ਮਰਜ਼ੀ ਖੇਡੋ,
ਜਿਹਨਾਂ ਦਾ ਮਾਨ ਸਨਮਾਨ।
ਪੰਜ ਮਿੰਟ ਦੇ ਵਿੱਚ।
ਆਰ ਵਾਲੇ ਨੂੰ ਜਗਦੀਪ ਸਿੰਘ ਜੀ ਦੀਸ਼ਾ ਯੂ ਐਸ ਏ, ਉਹਨਾਂ ਵੱਲੋਂ ਜਿਹੜਾ ਪਲੈਟੀਨਾ ਮੋਟਰਸਾਈਕਲ, ਇਹ ਨੋਟ ਕਰੋ।
ਜੀ ਦੀਸ਼ਾ ਯੂ ਐਸ ਏ, ਜਿਨ੍ਹਾਂ ਵੱਲੋਂ ਪਲੈਟੀਨਾ ਮੋਟਰਸਾਈਕਲ ਤੇ ਮੱਖਣ ਫਰਾਂਸ ਵਾਲਿਆਂ ਵੱਲੋਂ ਬੁਲਟ ਮੋਟਰਸਾਈਕਲ ਇਸ ਕੁਸ਼ਤੀ ਤੇ ਦਿੱਤਾ ਜਾਣਾ ਹੈ। ਬੱਗਾ ਕੋਹਾਲੀ ਭਲਵਾਨ ਜੀ, ਜਲਦੀ ਆਓ ਖਾੜੇ 'ਚ।
ਸਭ ਹੋਈ ਦੋਇ ਬੈਠਾ ਦੇਖੈ ਆਪ ਜੀਓ।
ਐਸਵੀ ਆਟੋ ਦੀ ਤਰਫੋਂ ਲੱਕੀ ਡਰਾ ਜਿਹੜਾ ਕੱਢ ਗਿਆ ਅੱਠ ਸੌ ਤਰਿਆਨਵੇਂ ਦੀ ਮੁੰਦਰੀ ਬਈ, ਤਾੜੀਆਂ ਮਾਰ
ਗੁਰੂ ਅੰਗਦ ਦੇਵ ਮਹਾਰਾਜ
ਮਨਿੰਦਰ ਮਨਨ ਮਨਿੰਦਰ ਸਿੰਘ ਜੀ ਇਟਲੀ, ਕੈਨੇਡਾ ਵਾਲੇ ਤੇ ਜਾਪਾਨ ਵਾਲੇ।
ਮੱਲਾਂ ਦੇ
ਇੱਧਰ ਜੇਬ 'ਚ ਪਤਾ ਨਹੀਂ ਪੰਜ ਹਜ਼ਾਰ ਪਾ ਗਏ ਕਿ ਦੋ ਹਜ਼ਾਰ ਪਾ ਗਏ ਆ। ਕਹਿੰਦੇ ਬੱਲੇ ਬੱਲੇ ਹੋਈ ਪਈ ਅੱਜ ਮਹਿਤਪੁਰ ਲੱਦਣੀ ਦੇ ਛਿੰਝ ਮੇਲੇ 'ਚ। ਬਾਹਰ ਬੈਠੇ ਲਾਈਵ ਕਹਿੰਦੇ ਅੱਜ ਛਿੰਝ ਮੇਲੇ ਦਾ ਨਜ਼ਾਰਾ ਦੇਖ ਰਹੇ ਆ। ਸਮੁੱਚੀ ਗ੍ਰਾਮ ਪੰਚਾਇਤ ਨਗਰ ਨੂੰ ਲੱਖ ਲੱਖ ਵਧਾਈਆਂ। ਐਦਾਂ ਦਾ ਮੇਲਾ, ਐਦਾਂ ਦਾ ਪ੍ਰਬੰਧ, ਐਦਾਂ ਦਾ ਡਿਸਪਲਿਨ ਪੰਜਾਬ ਦੇ ਕਿਸੇ ਵਿਰਲੇ ਛਿੰਝ ਮੇਲੇ 'ਚ ਦੇਖਣ ਨੂੰ ਮਿਲਦਾ। ਅਸੀਂ ਸਰਦਾਰ ਮੋਹਨ ਸਿੰਘ ਜੀ ਯੂ ਐਸ ਏ ਨਗਰ ਦੇ ਸਰਪੰਚ ਸਾਹਿਬ ਦਾ, ਸਾਰੇ ਐਨ ਆਰ I ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਲਾਈਵ ਅੱਜ ਛਿੰਝ ਮੇਲੇ ਦਾ ਨਜ਼ਾਰਾ ਤੱਕ ਰਹੇ ਆ।
ਸੋ ਉੱਥੇ ਧੰਨਵਾਦ ਕਰਦੇ ਹਾਂ ਜੀ ਸੁਰਜੀਤ ਸਿੰਘ ਜੀ ਯੂਕੇ ਖੰਡੂ ਸੋ ਵੱਡਾ ਮਾਣ ਸਤਿਕਾਰ ਸਾਡੇ ਵੱਲੋਂ ਜਿੱਥੇ ਪੰਜ ਤਰੀਕ ਨੂੰ ਦੰਗਲ ਕਰਵਾਇਆ ਜਾ ਰਿਹਾ, ਸੁਰਜੀਤ ਸਿੰਘ ਜੀ ਯੂਕੇ ਸਾਰਿਆਂ ਨੂੰ ਖੁੱਲੇ ਸੱਦੇ ਔਰ ਪੰਜ ਤਰੀਕ ਨੂੰ ਵਾਲੀਬਾਲ ਦਾ ਫੁੱਟਬਾਲ ਵਾਲੀਬਾਲ ਦਾ ਖੇਡ ਮੇਲਾ ਹੋ ਰਿਹਾ ਜੀ ਰੱਤੇਵਾਲ ਦੇ ਵਿੱਚ।
ਬਹੁਤ ਉੱਚੇ ਸਿਖਰਾਂ ਤੇ ਲੈ ਕੇ ਗਏ ਆ ਉਹਨਾਂ ਐਨ ਆਰ I ਵੀਰਾਂ ਦਾ। ਔਰ ਭਲਵਾਨ ਜਿਹੜੇ ਇਸ ਪੱਖ 'ਤੇ ਰਹਿ ਕੇ ਆਪਣੀ ਭਲਵਾਨੀ 'ਚ ਮਿਹਨਤ ਕਰਦੇ ਨੇ ਬਹੁਤ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿਗੁਰੂ ਐਨ ਆਰ I ਵੀਰਾਂ ਨੂੰ ਅਤੇ ਭਲਵਾਨਾਂ ਨੂੰ ਸਦਾ ਹੀ
ਹਾਂਜੀ, ਸਿਮਰਨ ਬਾੜਵਾ ਤੇ ਸ਼ਰੀਫ ਦਲੇਤਾ, ਇਹ ਵੀ ਪਹਿਲਵਾਨ ਅਗਲੀ ਕੁਸ਼ਤੀ ਲਈ ਹੈਪੀ ਮਥੁਰਾ ਤੇ ਅਰਜਨ ਪੱਟੀ, ਇਹ ਵੀ ਪਹਿਲਵਾਨ ਤਿਆਰ ਹੋ ਕੇ ਅਖਾੜੇ ਤੇ ਆ ਜਾਓ।
ਰਹਿਮਤ ਰੱਖਣ। ਵਾਹਿਗੁਰੂ ਜੀ ਕਾ
ਹੈਪੀ ਮਥੁਰਾ ਤੇ ਅਰਜਨ ਪੱਟੀ
ਹੀ ਅਸੀਂ ਵੀ ਕੁਸ਼ਤੀ ਲੜਦੇ ਰਹੇ ਹਾਂ ਔਰ ਇਸ ਨਗਰ ਦੇ ਜਿੰਨੇ ਵੀ ਪਿੰਡ ਦੇ ਲੋਕ ਹਨ, ਬਹੁਤ ਹੀ ਉਤਸ਼ਾਹ ਦੇ ਨਾਲ ਹਰ ਸਾਲ ਜਿੱਥੇ ਦੋ ਮੋਟਰਸਾਈਕਲ ਹੁੰਦੇ ਸੀ, ਚਾਰ ਮੋਟਰਸਾਈਕਲ, ਦਸ ਮੋਟਰਸਾਈਕਲ, ਬਹੁਤ ਵੱਡੇ ਵੱਡੇ ਇਨਾਮ ਜਿਸ ਤਰ੍ਹਾਂ ਕਿ ਕਾਰਾਂ ਰੱਖੀਆਂ ਜਾ ਰਹੀਆਂ ਹਨ। ਔਰ ਇਹਨਾਂ ਦੇ ਛਿੰਝ ਮੇਲਿਆਂ ਦੇ ਤੋਂ ਹੀ ਜੋ ਬੱਚੇ ਉਹਨਾਂ ਨੂੰ ਉਤਸ਼ਾਹ ਮਿਲਿਆ ਔਰ ਉਹ ਮੈਡਲ ਓਲੰਪਿਕ ਦੇ ਵਿੱਚੋਂ ਵੀ ਮੈਡਲ ਲੈ ਕੇ ਆਏ ਆ। ਸਾਡੇ ਇਸ ਦੰਗਲ ਦੇ ਵਿੱਚ ਵੀ ਹਰਿਆਣਾ ਅਤੇ ਹੋਰ ਉੱਚ ਕੋਟੀ ਦੇ ਪਹਿਲਵਾਨ ਆਏ ਹੋਏ।
ਲਓ ਜੀ, ਮਿੰਟੂ ਬਾਬਾ ਬਲਾਲ ਖਾੜਾ ਬਲਾਚੌਰ ਪਹਿਲਵਾਨ ਨੇ ਕੁਸ਼ਤੀ ਜਿੱਤ ਲਈ ਹੈ।
ਔਰ ਇਸ ਤਰ੍ਹਾਂ
ਮੋਟਰਸਾਈਕਲ ਤੇ ਕੁਸ਼ਤੀ, ਤਾੜੀਆਂ ਮਾਰੋ ਪਹਿਲਵਾਨ ਦੇ ਨਾਲ ਤੁਹਾਡੇ ਇਲਾਕੇ ਦਾ ਮੱਲ ਹੈ।
ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਬਹੁਤ ਅੱਛਾ ਜਿਹੜਾ ਹਰ ਸਾਲ ਦੰਗਲ ਕਰਦਾ।
ਜਿੱਤਣ ਜਿੱਤਣ ਹਰ ਕੋਈ ਖੇਡੇ, ਹਾਰਨ ਖੇਡ ਫਕੀਰਾ। ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ। ਇਹ ਤੁਸੀਂ ਦੇਖਿਆ ਆ ਮਹਿਤਪੁਰ ਦੇ ਛਿੰਝ ਦੰਗਲ ਦੇ ਵਿੱਚ ਅੱਜ ਚੋਟੀ ਦੇ ਮੁਕਾਬਲੇ ਹੋਏ ਨੇ, ਜਿਹਦੇ ਵਿੱਚ ਪੂਰੇ ਦੇਸ਼ ਤੋਂ ਪਹੁੰਚ ਕੇ ਪਹਿਲਵਾਨਾਂ ਨੇ ਹਿੱਸਾ ਲਿਆ ਆ। ਬੁਲਟ ਮੋਟਰਸਾਈਕਲਾਂ ਅਤੇ ਸੋਨੇ ਦੀਆਂ ਕੜੇ ਮੁੰਦੀਆਂ, ਇੱਥੇ ਤੱਕ ਕਿ ਆਲਟੋ ਕਾਰ ਦੇ ਉੱਤੇ ਵੀ ਜਿਹੜਾ ਫਾਈਨਲ ਮੁਕਾਬਲਾ ਹੋਇਆ ਆ ਜੱਸਾ ਪੱਟੀ ਅਤੇ ਮਥੁਰਾ ਦੇ ਪਹਿਲਾ ਨੌਜਵਾਨ ਪਹਿਲਵਾਨ ਦੇ ਵਿਚਕਾਰ, ਜਿਹੜਾ ਕਿ ਬਰਾਬਰ ਰਿਹਾ ਹੈ ਤੇ ਚੋਟੀ ਦੀਆਂ ਕੁਸ਼ਤੀਆਂ ਹੋਈਆਂ, ਦਰਸ਼ਕਾਂ ਨੇ ਭਰਪੂਰ ਮਨੋਰੰਜਨ ਕੀਤਾ ਹੈ। ਸ਼ਾਇਦ ਹੀ ਪੰਜਾਬ ਦੇ ਵਿੱਚ ਇਹੋ ਜਿਹਾ ਛਿੰਝ ਮੇਲਾ ਕਿਤੇ ਦੇਖਣ ਨੂੰ ਮਿਲਿਆ ਹੋਵੇ ਤੇ ਆਪਣੀ ਚਰਨ ਸੀਮਾ ਤੇ ਪਹੁੰਚ ਕੇ ਕਾਫੀ ਹਨੇਰੇ ਤੋਂ ਬਾਅਦ ਇਹ ਮੇਲਾ ਸਮਾਪਤ ਹੋਇਆ। ਇਸੇ ਤਰ੍ਹਾਂ ਨਗਰ ਬਸਦੇ ਰਹਿਣ, ਪਿੰਡ ਮੇਲੇ ਲੱਗਦੇ ਰਹਿਣ। ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ। ਮੈਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਕੈਮਰਾਮੈਨ ਅੰਮ੍ਰਿਤਪਾਲ ਸਿੰਘ ਪਾਲੀ ਦੇ ਨਾਲ ਹਰਦੀਪ ਸਿੰਘ ਹੋਣ।